ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ Kash Patel, ਉਸ ਨੂੰ FBI ਦਾ ਜਿਹੜਾ ਡਾਇਰੈਕਟਰ ਆ, ਸੈਨੇਟ ਵੱਲੋਂ ਕਨਫਰਮ ਕਰ ਦਿੱਤਾ ਗਿਆ ਤੇ ਅੱਜ ਸਵੇਰੇ Kash Patel ਹੁਣੀ ਜੋ ਆ ਉਹ ਸਹੁੰ ਚੱਕਣਗੇ। Kash Patel ਨੇ ਪਹਿਲੀ ਸਟੇਟਮੈਂਟ ਇਹ ਜਾਰੀ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਰੀਬਿਲਡ ਕਰੂੰਗਾ ਟਰਸਟ ਤੇ FBI ਦੇ ਵਿੱਚ ਜਿਹੜੀ ਆ ਟਰਾਂਸਪੇਰੈਂਸੀ ਆ ਉਸ ਨੂੰ ਬਿਲਕੁਲ ਲੋਕਾਂ ਸਾਹਮਣੇ ਪੇਸ਼ ਕਰਾਂਗੇ। ਨੌਵੇਂ ਡਾਇਰੈਕਟਰ ਆਫ FBI ਜੋ ਆ Kash Patel ਹੋਣਗੇ ਤੇ ਜੋ ਪ੍ਰੋਮਿਸ ਕੀਤਾ ਗਿਆ, transparent with Americans and restore faith in bureau when he takes over. American people ਨੂੰ ਕਹਿੰਦੇ ਵੀ ਜਿਹੜੇ ਅਮਰੀਕਨ ਲੋਕ ਆ ਉਹਨਾਂ ਦਾ ਟਰਸਟ ਟੁੱਟ ਚੁੱਕਾ ਆ ਕਿਉਂਕਿ ਪੋਲੀਟੀਕਲਾਈਜੇਸ਼ਨ ਬਹੁਤ ਜ਼ਿਆਦਾ ਸਾਡੇ ਜਸਟਿਸ ਸਿਸਟਮ ਦੀ ਹੋ ਚੁੱਕੀ ਆ ਤੇ ਮੇਰਾ ਮਿਸ਼ਨ ਇਹ ਆ ਵੀ ਜਿਹੜੇ ਗੁੱਡ ਕਾਪਸ ਵੀ ਗੁੱਡ ਕਾਪਸ ਤੇ ਰੀਬਿਲਡ ਟਰਸਟ ਕੀਤਾ ਜਾਵੇ। ਨਾਲ ਦੀ ਨਾਲ ਉਹਨਾਂ ਨੇ ਵਾਰਨਿੰਗ ਦਿੱਤੀ ਆ ਵੀ ਕੋਈ ਵੀ ਬੰਦਾ ਅਮਰੀਕਾ ਨੂੰ ਕਿਸੇ ਤਰ੍ਹਾਂ ਦੀ ਹਾਰਮ ਕਰਨ ਦੀ ਕੋਸ਼ਿਸ਼ ਕਰੂਗਾ, ਅਸੀਂ ਉਹਨੂੰ ਕਿਸੇ ਵੀ ਦੁਨੀਆ ਦੇ ਹਿੱਸੇ ਤੋਂ ਚੱਕ ਕੇ ਲਿਆਵਾਂਗੇ। ਸੋ ਕਹਿੰਦੇ ਵੀ "We will hunt you down in every corner of this planet. Mission first, America always. Let's work." ਸੋ ਕਹਿੰਦੇ ਵੀ ਇਮੀਡੀਏਟਲੀ ਜੋ ਆ ਜਦੋਂ ਹੀ ਸਹੁੰ ਚੱਕਦੇ ਆ ਤੇ ਉਹ ਤੋਂ ਬਾਅਦ ਉਹਨਾਂ ਨੇ ਆਪਣਾ ਕੰਮ ਕਰਨਾ ਜੋ ਆ ਉਹ ਸ਼ੁਰੂ ਕਰ ਦੇਣਾ ਹੈਗਾ।
ਜੀ।